ਆਸਾ। ਕਰਬਤ ਭਲਾ ਨ ਕਰਬਟ ਤੇਰੀ, ਲਾਗ ਗਲੇ ਸੁਨ ਬੇਨਤੀ ਮੇਰੀ। ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਹੈ, ਹੇ ਦਾਤਾ, ਤੇਰੇ ਪਿੱਠ ਦੇਣ ਨਾਲੋਂ ਮੈਨੂੰ ਸਰੀਰ ਉੱਤੇ ਆਰਾ ਸਹਾਰ ਲੈਣਾ ਚੰਗਾ ਹੈ। ਦੇਖੋ ਭਗਤ ਪਿਆਰਿਆਂ ਦੀ ਬਿਰਤੀ ਵੀ ਹੇ ਸੱਚੇ ਪਾਤਸ਼ਾਹ, ਤੂੰ ਮੁੱਖ ਨਾ ਮੋੜੀਂ ਮੇਰੇ ਵੱਲੋਂ। ਜੇ ਤੂੰ ਮੁੱਖ ਮੋੜਦਾ ਮੇਰੇ ਵੱਲੋਂ, ਮੈਂ ਤੇਰੇ ਨਾਮ ਨਾਲੋਂ ਟੁੱਟਿਆ ਹੋਇਆ, ਤਾਂ ਮੈਨੂੰ ਆਪਣਾ ਸਰੀਰ ਚਿਰਾਉਣਾ ਚੰਗਾ, ਆਰੇ ਨਾਲ ਸਰੀਰ ਚਿਰਾਇਆ ਹੀ ਚੰਗਾ ਫਿਰ, ਤੇਰੇ ਨਾਲੋਂ ਮੇਰੀ ਪ੍ਰੀਤ ਨਾ ਟੁੱਟੇ। ਭਾਵ ਆਰੇ ਨਾਲ ਸਰੀਰ ਚਿਰਾਣ ਵਿੱਚ ਇਤਨੀ ਪੀੜ ਨਹੀਂ ਜਿਤਨੀ ਤੇਰੀ ਮਿਹਰ ਦੀ ਨਿਗਾਹ ਤੋਂ ਵਾਂਝੇ ਰਹਿਣ ਵਿੱਚ ਹੈ। ਇਹ ਆ ਪਰਮਾਤਮਾ ਦੇ ਨਾਲ ਪਿਆਰ ਭਗਤ ਪਿਆਰਿਆਂ ਦਾ, ਵੀ ਓਨੀ ਆਰਾ ਚੱਲਣ ਨਾਲ ਨਹੀਂ ਮੇਰੇ ਸਰੀਰ 'ਤੇ ਤਕਲੀਫ ਹੋਣੀ ਮੈਨੂੰ, ਜਿੰਨੀ ਤਕਲੀਫ ਤੇਰੇ ਨਾਲੋਂ ਟੁੱਟਣ ਦੀ ਆ। ਇਹ ਰੱਬ ਦੇ ਪਿਆਰਿਆਂ ਦੀ ਗੱਲ ਆ ਜੀ ਇਹ। ਤੇ ਪ੍ਰੈਕਟੀਕਲ ਵੀ ਆਪਣਾ ਇਤਿਹਾਸ ਗਵਾਹ ਹੈ, ਤਾਂ ਇਤਿਹਾਸ ਅਗਵਾਹ ਹੈ। ਭਾਈ ਮਤੀ ਦਾਸ ਨੂੰ ਪੁੱਛਦਾ ਸੀ ਨਾ ਜਲਾਦ ਆ ਕੇ, ਇਤਿਹਾਸ ਕਹਿੰਦਾ ਵੀ ਇੱਕ ਮਤੀ ਦਾਸ ਨੂੰ ਨਾ ਲੱਕੜਾਂ ਵਿੱਚ ਨੂੜ ਕੇ ਤੇ ਇੱਕ ਜਲਾਦ ਉਹਦੇ ਆਰੇ ਦੇ ਦੰਦਿਆਂ ਵਿੱਚ, ਮਤੀ ਦਾਸ ਦੇ ਸਾਹਮਣੇ ਬੈਠ ਕੇ ਆਰੇ ਦੇ ਦੰਦਿਆਂ ਵਿੱਚ ਟਕੋਰਾ ਫੇਰਦਾ। ਤੇ ਦੂਜਾ ਜਲਾਦ ਜਾ ਕੇ ਪੁੱਛਦਾ ਵੀ ਮਤੀ ਦਾਸਾ, ਉਹ ਵੇਖ ਲੈ ਆਰਾ ਤਿੱਖਾ ਹੋਈ ਜਾਂਦਾ, ਲੱਗ ਗਿਆ ਕੰਮ ਲਵੇ, ਤੇ ਤੇਰੀ ਕੋਈ ਖਾਸ ਹੈਗੀ ਆ ਤਾਂ ਦੱਸ ਫਿਰ ਹੁਣ। ਤੇ ਭਾਈ ਮਤੀ ਦਾਸ ਜੀ ਦਾ ਜਵਾਬ ਕੀ ਸੀ ਪਤਾ? ਖਾਸ ਕੀ ਦੱਸੀ ਸੀ? ਉਹ ਕਹਿੰਦਾ, ਜਲਾਦਾ, ਮੇਰਾ ਨਾ ਮੁੱਖ ਗੁਰੂ ਪਿੰਜਰੇ ਵੱਲ ਕਰ ਦਿਓ, ਜਦੋਂ ਤੁਸੀਂ ਚੀਰਨ ਲੱਗੇ ਨਾ, ਮੇਰਾ ਮੂੰਹ ਗੁਰੂ ਵੱਲੀ ਕਰ ਦਿਓ। ਇੱਥੇ ਵੀ ਇਹੀ ਪੰਕਤੀ ਇਹ ਵੀ ਕਹਿੰਦੀ ਆ ਵੀ ਤੇਰੇ ਨਾਲੋਂ ਵਿਛੋੜੇ ਦੀ ਪੀੜ ਆਰੇ ਨਾਲੋਂ ਜ਼ਿਆਦੇ ਆ। ਤੇਰੇ ਨਾਲ ਵਿਛੋੜਾ ਨਾ ਹੋਵੇ, ਤੇਰੇ ਨਾਲੋਂ ਮੇਰਾ ਮੋਹ ਨਾ ਟੁੱਟੇ, ਮੈਂ ਬੇਮੁਖ ਨਾ ਹੋਵਾਂ, ਆਰਾ ਚੱਲ ਜੇ ਕੋਈ ਗੱਲ ਨਹੀਂ। ਜਲਾਦ ਹੈਰਾਨ, ਜਲਾਦ ਨੂੰ ਸਿੱਖ ਦੀਆਂ ਗੱਲਾਂ ਸੁਣਨ ਦਾ ਸਵਾਦ ਪੈ ਗਿਆ। ਕਹਿੰਦਾ, ਫਿਰ ਅਗਲੀ ਖਾਸ ਦੱਸ ਅਗਲੀ। ਇਹ ਤਾਂ ਚੱਲ ਮੰਨ ਲਈ ਵੀ ਤੇਰਾ ਮੁੱਖ ਅਸੀਂ ਗੁਰੂ ਪਿੰਜਰੇ ਵੱਲ ਕਰ ਦਿਆਂਗੇ, ਕਿਉਂਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਪਿੰਜਰੇ ਵਿੱਚ ਪਾਇਆ ਹੋਇਆ ਸੀ ਇਹਨਾਂ ਨੇ, ਜਲਾਦਾਂ ਨੇ।
ਤੇ ਕੁਟਲ ਨੀਤੀ ਇਹ ਬਣਾਈ ਸੀ ਵੀ ਆਪਾਂ ਦੇਖੀਏ ਵੀ ਮਨੁੱਖਤਾ ਦੀ ਖਾਤਰ ਵਾਸਤੇ ਤਾਂ ਗੁਰੂ ਸਾਹਿਬ ਆਪ ਸ਼ਹੀਦੀ ਦੇਣ ਆ ਗਏ, ਵੀ ਹੁਣ ਦੇਖਾਂਗੇ ਜਦੋਂ ਇਹਨਾਂ ਦੇ ਸਿੱਖਾਂ ਨੂੰ ਆਪਾਂ ਬੇਰਹਿਮੀ ਨਾਲ ਮਾਰਾਂਗੇ ਤਾਂ ਹੋ ਸਕਦਾ ਇਹ ਸਲਾਮ ਕਬੂਲ ਕਰਨ, ਕਹਿਣ ਵੀ ਅਸੀਂ ਸਿੱਖੀ ਛੱਡੀ। ਉਹ ਕਮਲੇ ਇਹ ਨਹੀਂ ਸੀ ਜਾਣਦੇ ਵੀ ਉਹ ਤਾਂ ਜੋਤ ਰੂਪੀ ਚੁਬਾਰੇ ਵਿੱਚ ਰਹਿੰਦੇ ਨੇ, ਉਹਨਾਂ ਦਾ ਦੇਹ ਇਤਿਹਾਸ ਟੁੱਟਿਆ ਹੁੰਦਾ। ਗੁਰੂ ਦੇ ਪਿਆਰਿਆਂ ਦਾ, ਰੱਬ ਦੇ ਪਿਆਰਿਆਂ ਦਾ ਦੇਹ ਇਤਿਹਾਸ ਟੁੱਟਿਆ ਹੁੰਦਾ, ਉਹਨਾਂ ਨਾਲ ਦੇਹ ਦੇ ਨਾਲ ਕੋਈ ਪਿਆਰ ਨਹੀਂ ਹੁੰਦਾ ਉਹਨਾਂ ਨੂੰ। ਉਹਨਾਂ ਨੂੰ ਸਿਰਫ ਤੇ ਸਿਰਫ ਸੱਚ ਨਾਲ ਪਿਆਰ ਹੁੰਦਾ। ਉਹਨਾਂ ਨੇ ਕੁਟਲ ਨੀਤੀ ਬਣਾਈ ਵੀ ਆਪਾਂ ਇਹਨਾਂ ਦਾ ਪਿੰਜਰਾ ਬਾਹਰ ਕੱਢ ਲਿਆ ਕਰਾਂਗੇ, ਵੀ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ, ਗੁਰੂ ਤੇਗ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਇਹਨਾਂ ਦੇ ਸਿੱਖਾਂ ਨੂੰ ਸ਼ਹੀਦ ਕਰਾਂਗੇ। ਜਦੋਂ ਫਿਰ ਆਰੇ ਨਾਲ ਚੀਰਨ ਲੱਗੇ ਤੇ ਗੁਰੂ ਦਾ ਪਿੰਜਰਾ ਇਹਨਾਂ ਨੇ ਬਾਹਰ ਕੱਢ ਲਿਆ ਤੇ ਮਤੀ ਦਾਸ ਨੂੰ ਇਹ ਖਾਸ ਪੁੱਛਦੇ ਆ ਵੀ ਦੱਸ। ਮਤੀ ਦਾਸ ਕਹਿੰਦਾ ਵੀ ਮੇਰੇ ਤੇ ਸੀਸ ਤੇ ਆਰਾ ਚੱਲਣ ਤੋਂ ਪਹਿਲਾਂ ਮੇਰਾ ਮੁੱਖ ਗੁਰੂ ਪਿੰਜਰੇ ਵੱਲ ਕਰ ਦਿਓ। ਜਲਾਦ ਹੈਰਾਨ ਵੀ ਆਰਾ ਤਿੱਖਾ ਹੋਈ ਜਾਂਦਾ, ਇਹਨੂੰ ਐਂ ਨਹੀਂ ਹੈ ਵੀ ਮੈਨੂੰ ਚੀਰ ਦਿਆਂਗੇ, ਚੀਰ ਦੇਣਗੇ। ਵੀ ਇਹ ਕਹਿੰਦਾ ਮੇਰਾ ਮੁੱਖ ਹੀ ਗੁਰੂ ਪਿੰਜਰੇ ਵੱਲ ਹੋਵੇ। ਜਲਾਦ ਨੂੰ ਜਦੋਂ ਗੱਲਾਂ ਸੁਣਨ ਦਾ ਸਵਾਦ ਪਿਆ ਤੇ ਅਗਲੀ ਖਾਸ ਦੱਸ ਮਤੀ ਦਾਸਾ, ਅਗਲੀ ਖਾਸ। ਉਹ ਕਹਿੰਦਾ ਚੰਗਾ ਫਿਰ ਜੇ ਅਗਲੀ ਖਾਸ ਪੁੱਛਦੇ ਆ ਨਾ, ਆਰਾ ਹੌਲੀ ਹੌਲੀ ਚਲਾਇਓ। ਜਲਾਦ ਫੇਰ ਹੈਰਾਨ ਬਈ ਚਾਹੇ ਹੌਲੀ ਚੀਰਨਾ ਹੀ ਆ, ਚਾਹੇ ਹੌਲੀ ਚੀਰ ਗਏ, ਚਾਹੇ ਛੇਤੀ ਚੀਰ ਗਏ, ਇਹਦੇ ਨਾਲ ਕੀ ਤੇਰਾ ਸੰਬੰਧ ਆ? ਉਹ ਕਹਿੰਦਾ ਮੇਰਾ ਸੰਬੰਧ ਇਹ ਆ ਵੀ ਮੈਂ ਜਪਜੀ ਸਾਹਿਬ ਬਾਣੀ ਦਾ ਪਾਠ ਸ਼ੁਰੂ ਕਰੂੰਗਾ, ਇੱਕ ਫਾੜਾ ਇੱਧਰ ਤੇ ਇੱਕ ਫਾੜਾ ਉੱਧਰ ਡਿੱਗਣ ਤੋਂ ਪਹਿਲਾਂ ਪਹਿਲਾਂ ਮੈਂ ਜਪਜੀ ਸਾਹਿਬ ਦਾ ਪਾਠ ਪੂਰਾ ਕਰ ਲੂੰ। ਜਲਾਦ ਕਹਿੰਦਾ ਠੀਕ ਆ, ਫਿਰ ਤੀਸਰੀ ਖਾਸ ਦੱਸ, ਤੀਸਰੀ। ਭਾਈ ਮਤੀ ਦਾਸ ਕਹਿੰਦਾ ਫਿਰ ਚੀਰ ਸਿੱਧਾ ਲਾਇਓ, ਟੇਢਾ ਨਾ ਲਾ ਦਿਓ ਚੀਰ। ਜਲਾਦ ਫੇਰ ਹੈਰਾਨ ਵੀ ਕਹਿੰਦਾ ਕਮਾਲ ਦੀ ਗੱਲ ਆ ਵੀ ਤੈਨੂੰ ਚੀਰਨਾ ਹੀ ਆ, ਟੇਢਾ ਲੱਗੇ ਚਾਹੇ ਵਿੰਗਾ ਲੱਗੇ। ਕਹਿੰਦਾ ਨਹੀਂ। ਮਤੀ ਦਾਸ ਕਹਿੰਦਾ ਲਿਖਣ ਵਾਲੇ ਨੇ ਲਿਖ ਦੇਣਾ ਤੀਰ ਗਲਤੀ ਤੁਹਾਡੀ ਹੋਣੀ ਆ, ਚੀਰ ਤੁਸੀਂ ਟੇਢਾ ਲਾ ਦੇਣਾ, ਤੇ ਲਿਖਣ ਵਾਲੇ ਨੇ, ਇਤਿਹਾਸ ਲਿਖਣ ਵਾਲੇ ਨੇ ਲਿਖ ਦੇਣਾ ਵੀ ਮਤੀ ਦਾਸ ਆਰੇ ਥੱਲੇ ਹਿਲਦਾ ਰਿਹਾ। ਇਹ ਆ ਰੱਬ ਦੇ ਪਿਆਰਿਆਂ ਦਾ ਬੁਲੰਦ ਹੌਸਲਾ, ਜਿਹੜਾ ਕਿ ਕਹਿੰਦਾ ਬਈ ਆਰੇ ਦੀ ਤਕਲੀਫ ਨਹੀਂ ਮੈਨੂੰ ਸਤਾ ਸਕਦੀ, ਜੇ ਤੇਰੇ ਵਿਛੋੜੇ ਨਾਲ ਹੀ ਮੈਥੋਂ ਦੁੱਖ ਝੱਲਿਆ ਜਾਣਾ। ਇਸੇ ਪੰਕਤੀ 'ਚ ਵੀ ਇਹੀ ਦੱਸਿਆ, ਕਰਬਤ ਭਲਾ ਨ ਕਰਬਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ। ਦਾਤਾ ਜੀ, ਤੇਰੇ ਵੱਲੋਂ ਮੁੱਖ ਮੋੜ ਲੈਣਾ ਆਰੇ ਦੇ ਦੰਦਿਆਂ ਨਾਲੋਂ ਦੁੱਖ ਜ਼ਿਆਦੇ ਆ। ਭਾਵ ਆਰੇ ਨਾਲ ਸਰੀਰ ਚਿਰਾਣ ਵਿੱਚ ਇੰਨੀ ਪੀੜ ਨਹੀਂ ਹੋਣੀ ਜਿੰਨੀ ਤੇਰੀ ਮਿਹਰ ਦੀ ਨਿਗਾਹ ਤੋਂ ਵਾਂਝਾ ਰਹਿਣ ਵਿੱਚ ਆ, ਵੀ ਤੇਰੀ ਮਿਹਰ ਦੀ ਨਿਗਾਹ ਪੈਂਦੀ ਰਵੇ ਮੇਰੇ ਉੱਪਰ ਸਦਾ ਹੀ। ਲਾਗ ਗਲੇ ਸੁਣ ਬੇਨਤੀ ਮੇਰੀ। ਹੇ ਸੱਜਣ ਪ੍ਰਭੂ, ਮੇਰੀ ਅਰਜ਼ੋਈ ਸੁਣ ਤੇ ਮੇਰੇ ਗਲ ਲੱਗ, ਭਾਵ ਤੇਰੀ ਯਾਦ ਮੇਰੇ ਗਲ ਦਾ ਹਾਰ ਬਣੀ ਰਹੇ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕੋ ਕਾਹੇ ਕੋ ਮਾਰੇ। ਹੇ ਪਿਆਰੇ ਪ੍ਰਭੂ, ਮੈਂ ਤੈਥੋਂ ਕੁਰਬਾਨ, ਮੇਰੇ ਵੱਲ ਤੱਕ। ਕਰਵਟ ਦੇ ਮੋ ਕੋ ਕਾਹੇ ਕੋ ਮਾਰੇ, ਰਹਾਉ। ਮੈਨੂੰ ਪਿੱਠ ਦੇ ਕੇ ਕਿਉਂ ਮਾਰ ਰਿਹਾ ਹੈ? ਭਾਵ ਜੇ ਤੂੰ ਮੇਰੇ ਉੱਤੇ ਮਿਹਰ ਦੀ ਨਿਗਾਹ ਨਾ ਕਰੇ ਤਾਂ ਮੈਂ ਜਿਉਂ ਨਹੀਂ ਸਕਦਾ। ਇਹ ਰੱਬ ਦੇ ਪਿਆਰਿਆਂ ਦੀ ਬਿਰਤੀ ਆ ਜੀ, ਉਹਨਾਂ ਦੀ ਅਰਦਾਸ ਆ ਗੁਰੂ ਦੇ ਚਰਨਾਂ ਵਿੱਚ। ਜੋ ਤਨ ਚੀਰੇ ਅੰਗ ਨਾ ਮੋਰੂੰ, ਪਿੰਡ ਪਰੇ ਤੋ ਪ੍ਰੀਤ ਨ ਤੋਰੂੰ। ਹੇ ਪ੍ਰਭੂ, ਜੇ ਮੇਰਾ ਸਰੀਰ ਚੀਰ ਦੇਵੇਂ ਤਾਂ ਵੀ ਮੈਂ ਇਸ ਨੂੰ ਬਚਾਉਣ ਦੀ ਖਾਤਰ ਪਿਛਾਂਹ ਨਹੀਂ ਹਟਾਂਗਾ। ਦੇਖੋ, ਗੁਰਬਾਣੀ ਪਹਿਲਾਂ ਦੀ ਲਿਖੀ ਆ ਤੇ ਸ਼ਹੀਦੀ ਹੋਈ ਆ ਜਾ ਕੇ ਨੌਵੇਂ ਸਰੂਪ ਵਿੱਚ, ਤੇ ਉਦੋਂ ਉਹਦੇ ਗੁਰਸਿੱਖ, ਗੁਰੂ ਤੇਗ ਬਹਾਦਰ ਦੇ ਸਿੱਖ ਇਹ ਗੱਲ ਕਹਿੰਦੇ ਆ ਵੀ ਮੁੱਖ ਮੇਰਾ ਪਿੰਜਰੇ ਵੱਲ ਕਰ ਦੇ ਤੇ ਟੇਢਾ ਚੀਰ ਨਾ ਲਾਈਂ ਤੇ ਹੌਲੀ ਹੌਲੀ ਚੀਰੀਂ, ਵੀ ਮੇਰੀ ਗੁਰੂ ਨੂੰ ਪ੍ਰੀਤ ਨਾ ਟੁੱਟੇ। ਅੱਗੇ ਮਹਾਰਾਜ ਨੇ ਦੱਸਿਆ, ਇਹ ਸਰੀਰ ਨਾਸ ਹੋ ਜਾਣ ਤੇ ਵੀ ਮੈਂ ਤੇਰੇ ਨਾਲੋਂ ਪਿਆਰ ਨਹੀਂ ਤੋੜਾਂਗਾ, ਪਿੰਡ ਪਰੇ ਤੋਂ ਪ੍ਰੀਤ ਨਾ ਤੋਰੂੰ। ਇਹ ਸਰੀਰ ਨਾਸ ਹੋ ਜਾਣ ਤੇ ਵੀ ਮੈਂ ਤੇਰੇ ਨਾਲੋਂ ਪਿਆਰ ਨਹੀਂ ਤੋੜਾਂਗਾ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੇ ਸੁ ਕੰਤ ਨਾਰ ਹਮ ਸੋਈ। ਹੇ ਪਿਆਰੇ, ਮੇਰੇ ਤੇਰੇ ਵਿੱਚ ਕੋਈ ਵਿੱਥ ਨਹੀਂ ਹੈ। ਤੂੰ ਉਹੀ ਪ੍ਰਭੂ ਖਸਮ ਹੈ ਤੇ ਮੈਂ ਜੀਵ ਇਸਤਰੀ ਤੇਰੀ ਨਾਰ ਹਾਂ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪ੍ਰਤੀਤ ਨਾ ਹੋਈ। ਇਹ ਵਿੱਥ ਪੁਆਉਣ ਵਾਲਾ ਚੰਦਰਾ ਜਗਤ ਦਾ ਮੋਹ ਸੀ। ਸੋ ਕਬੀਰ ਆਖਦਾ ਹੈ, ਸੁਣ ਹੇ ਜਗਤ ਦੇ, ਹੇ ਜਗਤ, ਹੇ ਜਗਤ ਦੇ ਮੋਹ, ਸੁਣ। ਅਬ ਤੁਮਰੀ ਪ੍ਰਤੀਤ ਨਾ ਹੋਈ। ਕੀ ਕਿਹਾ ਭਗਤ ਕਬੀਰ ਜੀ ਨੇ?
ਵੀ ਜਿਹੜਾ ਜਗਤ ਦਾ ਮੋਹ ਆ ਨਾ, ਤੇਰੇ ਨਾਲੋਂ ਮੇਰੀ ਪ੍ਰੀਤ ਤੋੜ ਨਹੀਂ ਸਕਦਾ ਵਾਹਿਗੁਰੂ ਜੀ। ਹੁਣ ਕਦੇ ਮੈਂ ਤੇਰਾ ਇਤਬਾਰ ਨਹੀਂ ਕਰਾਂਗਾ, ਜੇ ਮੋਹ, ਹੁਣ ਮੈਂ ਤੇਰੇ ਜਾਲ ਵਿੱਚ ਨਹੀਂ ਫਸਾਂਗਾ। ਮੋਹ ਮਾਇਆ ਦੀ ਗੱਲ ਕਰੀ ਆ ਇੱਥੇ ਵੀ ਹੇ ਮੋਹ ਮਾਇਆ, ਮੈਂ ਤੇਰੇ ਹੁਣ ਜਾਲ ਵਿੱਚ ਨਹੀਂ ਫਸਾਂਗਾ, ਕਿਉਂਕਿ ਮੇਰੀ ਪ੍ਰੀਤ ਪ੍ਰਭੂ ਪਰਮਾਤਮਾ ਨਾਲ ਲੱਗ ਗਈ ਹੈ। ਆਸਾ ਕੋਰੀ ਕੋ ਕਾਹੂ ਮਰਮ ਨ ਜਾਣਾ, ਸਭ ਜਗ ਆਨ ਤਨਾਇਓ ਤਨ। ਤੁਸੀਂ ਸਾਰੇ ਮੈਨੂੰ ਜੁਲਾਹਾ ਜੁਲਾਹਾ ਆਖ ਕੇ ਸੁਟਿਆਉਣ ਤੇ ਯਤਨ ਕਰਦੇ ਹੋ, ਵੀ ਮੈਨੂੰ ਨੀਵਾਂ ਜਿਹਾ ਆਖਦੇ ਹੋ ਸਾਰੇ, ਤੇ ਮੇਰੀ ਉਹ ਪ੍ਰਭੂ ਪਰਮਾਤਮਾ ਨਾਲ ਪ੍ਰੀਤ ਨਹੀਂ ਕੋਈ ਤੋੜਾ ਸਕਦਾ, ਛੁਡਾ ਸਕਦਾ। ਯਤਨ ਕਰਦੇ ਹੋ, ਪਰ ਤੁਹਾਨੂੰ ਪਤਾ ਨਹੀਂ ਕਿ ਪਰਮਾਤਮਾ ਵੀ ਜੁਲਾਹਾ ਹੀ ਹੈ। ਤੁਸਾਂ ਕਿਸੇ ਨੇ ਉਸ ਜੁਲਾਹੇ ਦਾ ਭੇਦ ਨਹੀਂ ਪਾਇਆ। ਸਭ ਜਗ ਆਨ ਤਨਾਇਓ ਤਨ, ਜਿਸ ਨੇ ਇਹ ਸਾਰਾ ਜੱਗ ਪੈਦਾ ਕਰਕੇ ਮਨ ਤਾਣਾ ਤਣ ਦਿੱਤਾ ਹੈ। ਵੀ ਤੁਸੀਂ ਤਾਂ ਮੈਨੂੰ ਜੁਲਾਹਾ ਜੁਲਾਹਾ ਕਹਿ ਕੇ ਸਤਾਉਂਦੇ ਹੋ ਨਾ, ਤੇੜਦੇ ਹੋ, ਤੇ ਪਰ ਪ੍ਰਭੂ ਪਰਮਾਤਮਾ ਨੇ ਕਿੱਡਾ ਵੱਡਾ ਤਾਣਾ ਤਣਿਆ, ਉਹ ਤਾਂ ਸਭ ਤੋਂ ਵੱਡਾ ਜੁਲਾਹਾ ਹੈ। ਦੇਖੋ ਭਗਤ ਜੀ ਦੇ ਸਮਝਾਉਣ ਦਾ ਤਰੀਕਾ। ਇਹ ਮਨ ਦੇ ਵਲਵਲੇ ਹੁੰਦੇ ਆ ਜੀ ਭਗਤ ਪਿਆਰਿਆਂ ਦੇ, ਤੇ ਹੈ ਵੀ ਸੱਚ। ਉਸਨੇ ਤਾਣਾ ਬਾਣਾ ਉਸਨੇ ਹੀ ਤਣਿਆ ਸਾਰਾ ਤਾਣਾ ਪ੍ਰਭੂ ਪਰਮਾਤਮਾ ਨੇ, ਕੁਦਰਤ ਵਾਲਾ, ਚੰਦ, ਸੂਰਜ, ਹਵਾ, ਪਾਣੀ, ਪੇੜ ਪੌਦੇ, ਜੀਵ ਜੰਤੂ, ਮਨੁੱਖ ਦਾ ਸਭ ਤਾਣਾ ਉਹਦਾ ਹੀ ਤਣਿਆ ਹੋਇਆ। ਮਹਾਰਾਜ ਭਗਤ ਜੀ ਕਹਿੰਦੇ ਉਹ ਪ੍ਰਭੂ ਪਰਮਾਤਮਾ ਦਾ ਸਭ ਤੋਂ ਵੱਡਾ ਜੁਲਾਹਾ ਹੈ। ਜੇ ਤੁਸੀਂ ਮੈਨੂੰ ਤਾਣਾ ਤਣਨ ਵਾਲੇ ਨੂੰ ਜੁਲਾਹਾ ਕਹਿੰਦੇ ਹੋ ਤਾਂ ਉਹ ਤਾਂ ਫਿਰ ਵੱਡਾ ਜੁਲਾਹਾ, ਉਹਨੇ ਤਾਂ ਦੇਖੋ ਕਿੱਡਾ ਵੱਡਾ ਤਾਣਾ ਤਣਿਆ। ਸਭ ਜਗ ਆਨ ਤਨਾਇਓ ਤਨ। ਅਗਲੇ ਬੰਦ 'ਚ ਦੱਸਿਆ ਭਗਤ ਜੀ ਨੇ, ਜਬ ਤੁਮ ਸੁਨ ਲੈ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਨ। ਮੈਂ ਉਤਨਾ ਚਿਰ ਥੋੜ੍ਹਾ ਜਿਹਾ ਤਾਣਾ ਤਣ ਲਿਆ, ਭਾਵ ਤੁਸੀਂ ਵੇਦ ਪੁਰਾਨਾਂ ਦੇ ਪਾਠੀ ਹੋਣ ਦਾ ਮਾਣ ਕਰਦੇ ਹੋ, ਵੀ ਤੁਸੀਂ ਵੇਦਾਂ ਦਾ, ਪੁਰਾਨਾਂ ਦਾ ਪਾਠ ਕਰਦੇ ਹੋ, ਇਹਨਾਂ ਦਾ ਤੁਸੀਂ ਮਾਣ ਕਰਦੇ ਹੋ।
ਭਗਤ ਜੀ ਕਹਿੰਦੇ ਨੇ, ਜਿਹੜੇ ਆਪਣੇ ਆਪ ਨੂੰ ਉੱਚੀ ਜਾਤ ਵਾਲੇ ਅਖਵਾਉਣ ਵਾਲੇ ਪੰਡਤ, ਪੁਜਾਰੀ, ਮਲਾਣੇ, ਇਹ ਬਰਾਦਰੀ ਦਾ ਵਿਰੋਧ ਨਹੀਂ ਜੀ, ਜਿਹੜਾ ਹੰਕਾਰ ਕਰਦਾ ਉਹਦੀ ਗੱਲ ਕਰਦੇ ਨੇ ਭਗਤ ਜੀ। ਵੀ ਤੁਮ ਤੋ ਸੁਨ ਲੈ ਵੇਦ ਪੁਰਾਨਾ, ਵੀ ਤੁਸੀਂ ਹੇ ਪੰਡਤ ਜੀ, ਜਿਤਨਾ ਚਿਰ ਤੁਸੀਂ ਵੇਦ ਪੁਰਾਣ ਸੁਣਦੇ ਰਹੇ ਤੇ ਮੈਂ ਉਤਨਾ ਚਿਰ ਥੋੜ੍ਹਾ ਜਿਹਾ ਤਾਣਾ ਤਣ ਲਿਆ। ਭਾਵ ਤੁਸੀਂ ਪਾਠ ਕਰਦੇ ਰਹੇ, ਪੁਰਾਣਾਂ ਦੇ ਪਾਠੀ ਅਖਵਾਉਂਦੇ ਹੋ, ਮਾਣ ਕਰਦੇ ਹੋ, ਪਰ ਤੁਸਾਂ ਇਸ ਵਿੱਦਿਆ ਨੂੰ ਇਸੇ ਤਰ੍ਹਾਂ ਰੋਜੀ ਲਈ ਵਰਤਿਆ ਹੈ। ਪਾਠ ਕਰ ਲਏ ਪੁਰਾਣਾਂ ਦੇ, ਵੇਦਾਂ ਦੇ ਪੁਰਾਣਾਂ ਦੇ ਪਾਠ ਕਰ ਲਏ, ਰੋਜੀ ਵਾਸਤੇ ਵਰਤਿਆ ਤੁਸੀਂ। ਭਗਤ ਜੀ ਸਿੱਧਾ ਕਹਿੰਦੇ ਨੇ, ਹੇ ਜੀਵ, ਮੈਂ ਤਾਣਾ ਤਣਨ ਦੇ ਕੰਮ ਨੂੰ ਵਰਤਦਾ ਹਾਂ, ਦੋਹਾਂ ਵਿੱਚ ਕੋਈ ਫਰਕ ਨਾ ਪਿਆ, ਪਰ ਫਿਰ ਵਿਦਵਾਨ ਹੋਣ ਦਾ ਅਤੇ ਬ੍ਰਾਹਮਣ ਹੋਣ ਦਾ ਮਾਣ ਕੂੜ ਹੀ ਹੈ। ਵੀ ਮੈਂ ਤਾਂ ਆਪਦਾ ਕਾਰੋਬਾਰ ਕਰਦਾ ਹੋਇਆ, ਤਾਣਾ ਤਣਦਾ ਹੋਇਆ ਪ੍ਰਭੂ ਪਰਮਾਤਮਾ ਨਾਲ ਲਿਵ ਜੋੜ ਕੇ ਰੱਖਦਾ, ਉਸ ਪਰਮਾਤਮਾ ਨੂੰ ਧਿਆਨ ਵਿੱਚ ਰੱਖਦਾ, ਤੇ ਤੁਸੀਂ ਸਿਰਫ ਵੇਦਾਂ ਦਾ, ਪੁਰਾਣਾਂ ਦਾ ਪਾਠ ਹੀ ਕੀਤਾ। ਆਪਣੇ ਤੇ ਵੀ ਲਾ ਲਓ ਵੀ ਜੇ ਆਪਾਂ ਪਾਠ ਹੀ ਕੀਤਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਹੀ ਕੀਤਾ ਸਵਾਰਥ ਵਾਸਤੇ, ਤੇ ਉਹ ਪ੍ਰਭੂ ਪਰਮਾਤਮਾ ਨੂੰ ਮਿਲਣ ਦਾ ਚਾਅ ਨਹੀਂ ਹੈ, ਤਾਂ ਫਿਰ ਸਾਡਾ ਵੀ ਹਾਲ ਇਹੀ ਹੈ ਸਾਰਿਆਂ ਦਾ, ਵੀ ਅਸੀਂ ਆਪਣੇ ਆਪ ਨੂੰ ਪਾਠੀ ਅਖਵਾਉਂਦੇ ਹਾਂ, ਪਾਠ ਕਰਨ ਵਾਲੇ, ਇਹਦਾ ਮਾਣ ਕਰਦੇ ਹਾਂ ਵੀ ਮੈਂ ਪਾਠੀ ਹਾਂ, ਮੈਂ ਗ੍ਰੰਥੀ ਹਾਂ, ਮੈਂ ਵਿਦਵਾਨ ਹਾਂ, ਮੈਂ ਪ੍ਰਚਾਰਕ ਹਾਂ, ਮੈਂ ਗ੍ਰੰਥੀ ਹਾਂ, ਮੈਂ ਕੀਰਤਨੀਆ ਹਾਂ, ਮੈਂ ਕਥਾਵਾਚਕ ਹਾਂ, ਮੈਂ ਢਾਡੀ ਹਾਂ, ਮਾਣ ਕਰਦੇ ਹਾਂ ਆਪਾਂ। ਪਰ ਉਹਨੂੰ ਮਿਲਣ ਦੀ ਤਾਂਘ ਆ ਤਾਂ ਖੱਡੀ ਬੁਣਨ ਵਾਲੇ ਨੂੰ ਵੀ ਹੈਗੀ ਆ। ਫਿਰ ਜਿਹਨੂੰ ਤਾਂਘ ਆ ਤਾਂ ਆਪਦੀ ਖੱਡੀ ਬੁਣਦਾ ਵੀ, ਤਾਣਾ ਤਣਦਾ ਵੀ, ਉਹਦੇ ਵੱਲ ਧਿਆਨ ਰੱਖਦਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜ ਕੇ ਰੱਖਦਾ। ਇੱਥੇ ਇਸ ਪੰਕਤੀ ਦਾ ਇਹ ਭਾਵ ਬਣਦਾ ਸੀ। ਅੱਗੇ ਮਹਾਰਾਜ ਨੇ ਦੱਸਿਆ, ਧਰਨ ਆਕਾਸ ਕੀ ਕਰ ਗਹਿ ਬਨਾਈ। ਉਸ ਪ੍ਰਭੂ ਜੁਲਾਹੇ ਨੇ ਧਰਤੀ ਤੇ ਆਕਾਸ਼ ਦੀ ਕੰਘੀ ਬਣਾ ਦਿੱਤੀ ਹੈ। ਚੰਦ ਸੂਰਜ ਦੋਏ ਸਾਥ ਚਲਾਈ। ਚੰਦ ਅਤੇ ਸੂਰਜ ਨੂੰ ਉਹ ਉਸ ਕੰਘੀ ਦੇ ਨਾਲ ਨਾਲਾਂ ਬਣਾ ਕੇ ਵਰਤ ਰਿਹਾ ਹੈ। ਪਾਈ ਜੋਰ ਬਾਤ ਇਕ ਕੀਨੀ, ਤਹ ਤਾਂਤੀ ਮਨ ਮੰਨ। ਜੁਲਾਹੇ ਦੇ ਪਊਆਂ ਦੀ ਜੋੜੀ, ਉਸ ਜੁਲਾਹਾ ਪ੍ਰਭੂ ਨੇ ਜਗਤ ਦੀ ਜਨਮ ਮਰਨ ਦੀ ਖੇਡ ਰਚ ਦਿੱਤੀ ਹੈ। ਮੈਂ ਜੁਲਾਹੇ ਦਾ ਮਨ ਉਸ ਜੁਲਾਹਾ ਪ੍ਰਭੂ ਵਿੱਚ ਟਿਕ ਗਿਆ ਹੈ, ਜਿਸ ਨੇ ਇਹ ਖੇਡ ਰਚੀ ਹੈ।
ਕਹਿਣ ਦਾ ਭਾਵ ਆ ਵੀ ਜਿਸ ਨੇ ਪ੍ਰਭੂ ਪਰਮਾਤਮਾ ਨੇ ਖੇਡ ਰਚੀ ਹੋਈ ਆ, ਸਾਰਾ ਤਾਣਾ ਬਾਣਾ ਬੁਣਿਆ, ਉਹ ਵੱਡਾ ਜੁਲਾਹਾ ਹੈ ਤੇ ਮੇਰੀ ਇੱਕ ਛੋਟੀ ਜਿਹੀ ਜੁਲਾਹੇ ਦੀ ਉਹਦੇ ਨਾਲ ਬਣਦੀ ਆ, ਇੱਕ ਮਿੱਕਤਾ ਹੋ ਗਈ ਹੁਣ। ਜੁਲਾਹੇ ਘਰ ਆਪਣਾ ਚੀਨਾ ਘਟ ਹੀ ਰਾਮ ਪਛਾਨਾ। ਜੁਲਾਹੇ ਘਰ ਆਪਣਾ ਚੀਨਾ ਘਟ ਹੀ ਰਾਮ ਪਛਾਨਾ। ਮੈਂ ਜੁਲਾਹਾ ਨੇ ਉਸ ਜੁਲਾਹਾ ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਆਪਣਾ ਹੀ ਘਰ ਲੱਭ ਲਿਆ ਹੈ ਤੇ ਮੈਂ ਆਪਣੇ ਹਿਰਦੇ ਵਿੱਚ ਹੀ ਉਸ ਪਰਮਾਤਮਾ ਨੂੰ ਬਿਠਾ ਪਛਾਣ ਲਿਆ, ਬੈਠਾ ਪਛਾਣ ਲਿਆ ਵੀ ਉਹ ਮੇਰੇ ਅੰਦਰ ਹੀ ਬੈਠਾ। ਕਹਿਤ ਕਬੀਰ ਕਾਰਗ ਤੋਰੀ, ਸੂਤੇ ਸੂਤ ਮਿਲਾਏ ਕੋਰੀ। ਕਬੀਰ ਜੀ ਆਖਦਾ ਹੈ, ਜਦੋਂ ਉਹ ਜੁਲਾਹਾ ਇਸ ਜਗਤ ਕੰਘੀ ਨੂੰ ਤੋੜ ਦਿੰਦਾ ਹੈ, ਸੂਤੇ ਸੂਤਰ ਵਿੱਚ, ਸੂਤੇ ਸੂਤ ਮਿਲਾਏ ਕੋਰੀ, ਜਦੋਂ ਪਰਮਾਤਮਾ ਜਗਤ ਕੰਘੀ ਨੂੰ ਤੋੜ ਦਿੰਦਾ ਹੈ ਤਾਂ ਭਗਤ ਜੀ ਕਹਿੰਦੇ ਨੇ ਤਾਂ ਸੂਤਰ ਵਿੱਚ ਸੂਤਰ ਰਲਾ ਦਿੰਦਾ ਹੈ, ਭਾਵ ਸਾਰੇ ਜਗਤ ਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ। ਪਹਿਲਾਂ ਪ੍ਰਭੂ ਪਰਮਾਤਮਾ ਨੇ ਇਹ ਇੱਕ ਕੰਘੀ ਬਣਾਈ ਹੈ, ਇੱਕ ਤਾਣਾ ਤਣਿਆ, ਜੀਵਾਂ ਨੂੰ ਪੈਦਾ ਕੀਤਾ ਤੇ ਜਦੋਂ ਇਹਨਾਂ ਨੂੰ ਤੋੜ ਦਿੰਦਾ, ਜੀਵ ਖਤਮ ਹੋ ਜਾਂਦੇ, ਤਾਂ ਉਹ ਫਿਰ ਜੀਵ ਆਤਮਾ ਤੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਲੀਨ ਹੁੰਦੀ ਹੈ। ਤੇ ਜਿਹੜਾ ਆਹ ਸਰੀਰ ਦਾ ਤਾਣਾ ਬਾਣਾ, ਹਵਾ 'ਚ ਹਵਾ ਰਲ ਗਈ, ਅੱਗ 'ਚ ਅੱਗ ਰਲ ਗਈ, ਆਹ ਸਰੀਰ ਆ ਮਿੱਟੀ ਦਾ ਬਣਿਆ ਸੀ ਤੇ ਮਿੱਟੀ ਹੋ ਗਿਆ। ਆਸਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬਕੁੰਠ ਨ ਜਾਨਾ। ਜੇ ਮਨ ਵਿੱਚ ਵਿਕਾਰਾਂ ਦੀ ਮੈਲ ਵੀ ਟਿਕੀ ਰਹੇ ਤੇ ਕੋਈ ਮਨੁੱਖ ਤੀਰਥਾਂ ਉੱਤੇ ਨਹਾਉਂਦਾ ਫਿਰੇ, ਤਾਂ ਇਸ ਤਰ੍ਹਾਂ ਉਸ ਨੇ ਸੁਰਗ ਵਿੱਚ ਨਹੀਂ ਜਾ ਅੱਪੜਨਾ। ਲੋਕ ਪਤੀਣੇ ਕਛੂ।